ਰਾਮਕਲੀ ਮਹੱਲਾ ਪੰਜਵਾਂ। ਆਤਮ ਰਾਮ ਸਰਬ ਮਹਿ ਪੇਖ।
ਹੁਣ ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਗੁਰਸਿੱਖ, ਤੈਨੂੰ ਸਰੂਪ ਦਾ ਗਿਆਨ ਬਖਸ਼ਣ ਵਾਸਤੇ ਬਚਨ ਕਰਦੇ ਹਾਂ। ਆਤਮ ਜੋ ਸਰਬ ਕਾ ਆਪਣਾ ਆਪ ਰੂਪ ਹੈ, ਰਾਮ ਰਮਿਆ ਹੋਇਆ ਆਤਮਾ ਹੀ ਚੇਤਨ ਰੂਪ ਹੈ, ਚੇਤਨ ਰਾਮ ਹੀ ਆਤਮਾ ਸਰੂਪ ਹੈ। ਸਾਰੇ 'ਚ ਇੱਕੋ ਹੀ ਜੋਤ ਸਰੂਪ ਵੇਖਣਾ ਕਰ।
ਪੂਰਨ ਪੂਰ ਰਹਿਆ ਪ੍ਰਭ ਏਕ।
ਪੂਰਨ ਆਕਾਸ਼ ਦੀ ਨਿਆਈ ਸਾਰਿਆਂ ਵਿੱਚ ਹੈ, ਪਰ ਉਹ ਆਕਾਸ਼ ਜੜ ਹੈ, ਉਹ ਸਾਰਿਆਂ ਦੀ ਪੂਰਤੀ ਕਰ ਰਿਹਾ ਹੈ, ਸਾਰਿਆਂ ਦੀ ਪਾਲਣਾ ਪੋਸ਼ਣਾ ਕਰ ਰਿਹਾ ਹੈ। ਇੱਕੋ ਹੀ ਅਦਵੈਤ ਸਰੂਪ ਪਰਮੇਸ਼ਰ ਹੈ।
ਰਤਨ ਅਮੂਲ ਹਿਰਦੇ ਮਹਿ ਜਾਨ।
ਇਹ ਰਤਨ ਗਿਆਨ ਜਿਹੜਾ ਹੈ ਅਮੋਲਕ, ਆਤਮਾ ਆਨੰਦ ਦਾ ਹਿਰਦੇ 'ਚ ਜਾਣਨਾ ਕਰ, ਆਤਮਾ ਪਰਾਤਮਾ ਏਕੋ ਕਰੈ।
ਆਪਣੀ ਵਸਤ ਤੂੰ ਆਪ ਪਛਾਨ।
ਇਹ ਤੇਰੀ ਭਾਈ ਆਪਣੇ ਸਰੂਪ ਰੂਪੀ ਵਸਤੂ ਹੈ, ਚੇਤਨ ਸੱਤਾ ਰੂਪ ਵਸਤੂ ਹੈ। ਇਹ ਬ੍ਰਹਮ ਵਿਦਿਆ ਕਰਕੇ ਆਪਣੇ ਸਰੂਪ ਨੂੰ ਤੂੰ ਪਛਾਣਨਾ ਕਰ ਗੁਰਾਂ ਦੁਆਰਾ।
ਪੀ ਅੰਮ੍ਰਿਤ ਸੰਤਨ ਪ੍ਰਸਾਦ।
ਇਹ ਸਵੈ ਅਨੁਭਵ ਅਗੰਮ ਅਵਸਥਾ ਹੈ। ਇੱਥੇ ਜੇ ਸੁਤੇ ਪਰਤੇ ਪ੍ਰਕਾਸ਼ ਨਹੀਂ ਹੈ, ਇਹ ਸਵੈਂ ਪ੍ਰਕਾਸ਼ ਰੂਪ ਅਵਸਥਾ ਹੈ। ਆਪਣੀ ਸਰੂਪ ਨੂੰ ਆਪ ਹੀ ਪਛਾਣ, ਜਿਵੇਂ ਰੱਜਿਆ ਹੋਇਆ ਆਪ ਦੀ ਤ੍ਰਿਪਤੀ ਨੂੰ ਆਪ ਹੀ ਅਨੁਭਵ ਕਰਦਾ, ਇਵੇਂ ਆਪਦੇ ਸਰੂਪ ਦੇ ਆਨੰਦ ਨੂੰ ਆਪ ਹੀ ਪਛਾਣਨਾ ਕਰ।
ਪੀ ਅੰਮ੍ਰਿਤ ਸੰ
ਸਵੈ ਪ੍ਰਮਾਣ ਹੈ, ਇੱਥੇ ਪਰਤੇ ਪ੍ਰਮਾਣ ਨਹੀਂ ਹੈ।
ਪੀ ਅੰਮ੍ਰਿਤ ਸੰਤਨ ਪ੍ਰਸਾਦ।
ਸੰਤਾਂ ਗੁਰਾਂ ਦੀ ਕਿਰਪਾ ਕਰਕੇ ਅੰਮ੍ਰਿਤ ਨਾਮ ਪੀ ਤੇ ਨਿਹਾਲ ਹੋ।
ਵੱਡੇ ਭਾਗ ਹੋਵੈ ਤਉ ਪਾਈਐ।
ਜੇ ਬੜੇ ਉੱਤਮ ਸ੍ਰੇਸ਼ਟ ਕਰਮ ਹੋਣ ਹੈ ਜੀਵ, ਤਾਂ ਇਹ ਮਹਾਰਾਜ ਦਾ ਨਾਮ ਅੰਮ੍ਰਿਤ ਭਾਈ ਦਾ ਹੈ।
ਬਿਨ ਜਿਹਵਾ ਕਿਆ ਜਾਣੈ ਸਵਾਦ।
ਜਿਹੜਾ ਗੁੰਗਾ ਹੈ ਭਾਈ ਜ਼ਬਾਨ ਤੋਂ ਬਿਨਾਂ ਉਹ ਕੀ ਸਵਾਦ ਜਾਣ ਸਕਦਾ ਹੈ? ਐਵੇਂ ਭਾਈ ਪ੍ਰੀਤ ਰੂਪੀ ਜਿਹਦੇ ਜ਼ਬਾਨ ਨਹੀਂ ਹੈ, ਉਹ ਕੀ ਆਤਮਾਨੰਦ ਦੇ ਰਸ ਨੂੰ ਜਾਣ ਸਕਦਾ ਹੈ?
ਰਹਾਉ। ਅੱਠ ਦਸ ਵੇਦ ਸੁਨੇ ਕਹਿ ਡੋਰਾ।
ਜੇ ਕਰਕੇ ਭਾਈ ਡੋਰਾ ਬੋਲੇ ਨੂੰ ਅੱਠ ਦਸ ਅਠਾਰਾਂ ਪ੍ਰਾਣ ਸੁਣਾ ਦਈਏ, ਚਾਰ ਵੇਦ ਸੁਣਾ ਦਈਏ, ਕੀ ਉਹਨ ਗਿਆਨ ਸਮਝ ਲੈਣਾ? ਡੋਰੇ ਬੋਲੇ ਨੇ, ਸਰਦਾ ਤੇ ਭਰੋਸਾ ਰੂਪੀ ਕੰਨ ਨਹੀਂ ਜਿਨ੍ਹਾਂ ਦੇ ਹੈ, ਉਹਨਾਂ ਨੂੰ ਅਠਾਰਾਂ ਪ੍ਰਾਣ ਸੁਣਾ ਦਿਓ, ਚਾਰ ਵੇਦ ਸੁਣਾ ਦਿਓ, ਅੱਠ ਦਸ ਵੇਦ ਸੁਣੇ, ਕੀ ਉਹਨੂੰ ਸਰਦਾ ਤੇ ਵਿਸ਼ਵਾਸ ਰੂਪੀ ਬੋਲੇ ਨੂੰ ਲਾਭ ਹੋਣਾ?
ਕਹਿ ਡੋਰਾ।
ਉਹਨੂੰ ਧਾਰਨ ਸ਼ਕਤੀ ਤਾਂ ਹੈ ਹੀ ਨਹੀਂ ਉਹਦੇ, ਜੋ ਬਾਂਸ ਵਜਾਈਏ ਫੂਕ ਵਾਲੀ ਹਾਲਤ ਹੈ।
ਕੋਟ ਪ੍ਰਗਾਸ ਨਾ ਦਿਸੈ ਅੰਧੇਰਾ।
ਜਿਸ ਪ੍ਰਕਾਰ ਜਿਹਨੂੰ ਹਨੇਰਾ, ਅੱਖਾਂ ਬੰਦ ਹੋਇਆ ਸੂਰਮੇ ਦੀਆਂ, ਕਰੋੜਾਂ ਦੀਵਿਆਂ ਦੀਆਂ ਦੀਪਮਾਲਾ ਜਗਾ ਕੇ ਉਹਦੇ ਅੱਗੇ ਪ੍ਰਕਾਸ਼ ਕਰ ਦਿਓ, ਉਹ ਤਾਂ ਮਿੱਧਾ ਹੀ ਦੀਵਿਆਂ ਨੂੰ ਜਾਊਗਾ, ਉਹਨੂੰ ਹਨੇਰੇ 'ਚ ਦਿਸਣਾ ਨਹੀਂ। ਇਸੇ ਪ੍ਰਕਾਰ ਕਰੋੜਾਂ ਯੋਗਾ ਅਭਿਆਸ ਦੀਆਂ ਜੋਤਾਂ ਦਾ ਪ੍ਰਕਾਸ਼ ਕਰ ਦਈਏ, ਦਸਵੇਂ ਦਵਾਰ ਦੀਆਂ ਦਾ, ਅਤੇ ਬਾਹਰ ਸ਼ਾਸਤਰਾਂ ਦੇ ਗਿਆਨ ਦੇ ਕਰੋੜਾਂ ਦੀਵਿਆਂ ਦਾ ਪ੍ਰਕਾਸ਼ ਕਰ ਦਈਏ, ਫੇਰ ਵੀ ਅਗਿਆਨ ਦਾ ਅੰਧੇਰਾ ਜਿਹਨੂੰ ਦਿਸਦਾ ਨਹੀਂ ਸਰੂਪ, ਅੰਨਾ ਹੀ ਰਹਿੰਦਾ ਫੇਰ ਵੀ।
ਪਸ਼ੂ ਪ੍ਰੀਤ ਘਾਸ ਸੰਗ ਰਚੈ,
ਹੋਰ ਸੁਣੋ, ਕਹਿੰਦੇ ਜੀ ਸੂਰਮੇ ਨੂੰ ਪਕੜਾ ਦਈਏ ਚੀਜ਼ ਤਾਂ ਹੱਥ ਦਾ ਪਾ ਲੈਂਦਾ, ਸਮਝ ਲੈਂਦਾ। ਮਹਾਰਾਜ ਕਹਿੰਦੇ ਪਸ਼ੂ ਦੀ ਪ੍ਰੀਤੀ ਹੈ, ਸੋਨਾ ਪਾ ਦਈਏ ਖੁਰਲੀ 'ਚ ਘਾਹ ਦੇ ਰਲਾ ਕੇ, ਉਹ ਘਾਹ ਘਾਹ ਖਾ ਜਾਂਦਾ, ਸੋਨੇ ਨੂੰ ਖੁਰਲੀ 'ਚ ਹੀ ਪਿਆ ਰਹਿਣ ਦਿੰਦਾ। ਕਿਉਂ ਪਸ਼ੂਆਂ ਦੀ ਨਿਆਈ ਜਿਹੜੇ ਜੀਵ ਹੈ ਉਹਨਾਂ ਦੀ ਪ੍ਰੀਤੀ ਵਿਸ਼ੇ ਰੂਪੀ ਘਾਹ 'ਚ ਹੀ ਹੈ, ਉਹ ਵਿਸ਼ਿਆਂ ਰੂਪੀ ਘਾਹ 'ਚ ਹੀ ਲੱਗੇ ਰਹਿੰਦੇ ਹੈ, ਬ੍ਰਹਮ ਗਿਆਨ ਰੂਪੀ ਸੋਨੇ ਨੂੰ ਤਾਂ ਨਹੀਂ ਉਹ ਪ੍ਰਾਪਤ ਕਰਦੇ।
ਜਿਸ ਨਹੀਂ ਬੁਝਾਵੈ ਸੋ ਕਿਤ ਬਿਧ ਬੁਝੈ।
ਉਹ ਜਿਹਨੂੰ ਸੱਚੇ ਪਾਤਸ਼ਾਹ ਤੁਸੀਂ ਸਮਝਾਉਂਦੇ ਨਹੀਂ ਹੋ, ਗਿਆਨ ਨਹੀਂ ਦਿੰਦੇ ਹਿਰਦੇ 'ਚ, ਉਹ ਕਿਸ ਤਰੀਕੇ ਨਾਲ ਤੇਰੇ ਸਰੂਪ ਨੂੰ ਬੁੱਝ ਸਕੇ? ਜਿਹਨੂੰ ਤੁੰਗ ਪਦ ਦਾ ਲੱਖ ਅਰਥ ਨਹੀਂ ਬੁਝਾਉਂਦੇ, ਉਹ ਤਤਪਦ ਦੇ ਲੱਖ ਅਰਥ ਨੂੰ ਕਿਵੇਂ ਬੁੱਝ ਸਕਦਾ ਹੈ? ਜਿਹਨੂੰ ਮਹਾਰਾਜ ਜੀਵ ਦੇ ਸਰੂਪ ਨੂੰ ਨਹੀਂ ਸਮਝਾਉਂਦੇ, ਉਹ ਈਸ਼ਵਰ ਦੇ ਸਰੂਪ ਨੂੰ ਕਿਵੇਂ ਬੁੱਝ ਸਕਦਾ ਹੈ?
ਜਾਣਨ ਹਾਰ ਰਹਿਆ ਪ੍ਰਭ ਜਾਨ,
ਹੇ ਪ੍ਰਭੂ, ਤੂੰ ਸਾਰਿਆਂ ਦੀ ਜਾਣਨ ਵਾਲਾ ਹੈ, ਅੰਤਰਜਾਮੀ ਹੈ, ਜਾਣ ਰਿਹਾ ਹੈ।
ਓਤ ਪੋਤ ਭਗਤਨ ਸੰਗਾਨ।
ਜਾਣਨਹਾਰ ਸਤਿਗੁਰੂ ਜੀ ਸਾਰਿਆਂ ਦੇ ਹਿਰਦਿਆਂ ਦੀ ਘਟ ਘਟ ਦੀ ਜਾਣ ਰਹੇ ਹੋ ਤੁਸੀਂ।
ਓਤ ਪੋਤ ਭਗਤਨ ਸੰਗਾਨ।
ਆਪਦੇ ਜਿਹੜੇ ਭਗਤ ਸੰਤ ਹੈ ਤਾਣੇ ਪੇਟੇ ਵਤ ਉਹਨਾਂ ਦੇ ਨਾਲ ਮਹਾਰਾਜ ਮਿਲੇ ਹੋਏ ਹੋ, ਆਪ ਹਰ ਵਕਤ ਉਹਨਾਂ ਦੇ ਹਿਰਦਿਆਂ 'ਚ ਨਿਵਾਸ ਕਰਦੇ ਹੋ।
ਬਿਗਸ ਬਿਗਸ ਆਪਣਾ ਪ੍ਰਭ ਗਾਵਹਿ,
ਉਹ ਮਹਾਰਾਜ ਖਿੜ ਖਿੜ ਕੇ ਚਿੱਤ ਨਾਲ, ਬਖਸ਼ਾ ਕੇ ਚਿੱਤ ਨੂੰ ਹੁਲਾਸ ਦੇ ਨਾਲ, ਬਿਗਸ ਆਨੰਦ ਦੇਣ ਵਾਲਾ ਜੋ ਪ੍ਰਭੂ ਆਪਣਾ ਹੈ, ਉਹਦੇ ਗੁਣਾਂ ਨੂੰ ਗਾਉਂਦੇ ਹਨ।
ਨਾਨਕ ਤਿਨ ਜਮ ਨੇੜ ਨਾ ਆਵਹਿ।
ਗਰੀਬ ਨਵਾਜ ਸਤਿਗੁਰੂ ਅਰਜਨ ਦੇਵ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਉਹਨਾਂ ਦੇ ਭਾਈ ਜਮ ਵੀ ਨੇੜੇ ਨਹੀਂ ਆ ਸਕਦਾ ਹੈ, ਜ਼ਮਾਨਾ ਵੀ ਨੇੜੇ ਨਹੀਂ ਆ ਸਕਦਾ, ਕਿਸੇ ਪ੍ਰਕਾਰ ਦੇ ਦੁੱਖ ਜਮ੍ਹਾਂ ਜਿਹੜੇ ਹੋਣੇ ਉਹ ਕੋਈ ਨਹੀਂ ਆ ਸਕਦੇ ਨੇੜੇ।
ਰਾਮਕਲੀ ਮਹੱਲਾ ਪੰਜਵਾ। ਦੀਨੋ ਨਾਮ ਕੀਓ ਪਵਿੱਤ,
ਇਹ ਤਾਂ ਮਹਾਰਾਜ ਨੇ ਬਹੁਤ ਹੀ ਮਿਹਰ ਕੀਤੀ ਹੈ, ਅੰਮ੍ਰਿਤ ਨਾਮ ਜਿਹੜਾ ਗੁਰਸਿੱਖੀ ਦਾ ਦਾਨ ਦਿੱਤਾ ਹੈ, ਸਾਨੂੰ ਪਵਿੱਤਰ ਕਰ ਦਿੱਤਾ ਹੈ।
ਹਰ ਧਨ ਰਾਸ ਨਿਰਾਸ ਇਹ ਬਿਤ,
ਇਹ ਹਰੀ ਦਾ ਧਨ ਜਿਹੜਾ ਹੈ ਤਾਂ ਰਾਸ ਪੂੰਜੀ ਭਾਈ ਹੈ, ਤਾਂ ਬ੍ਰਹਮ ਵਿਦਿਆ ਦੀ ਪੂੰਜੀ, ਜੋ ਪਰਮੇਸ਼ਰ ਦਾ ਨਾਮ ਧਨ ਹੈ, ਗਿਆਨ ਦੀ ਪੂੰਜੀ ਹੈ ਇਹ ਹਰ ਧਨ ਰਾਸ।
ਨਿਰਾਸ ਇਹ ਬਿਤ।
ਪਰ ਜਿਹੜੇ ਨਿਰਾਸੇ ਦੁਨੀਆ ਤੋਂ ਹੋ ਜਾਂਦੇ ਆ ਨਾ, ਉਹਨਾਂ ਨੂੰ ਇਹ ਬਿੱਤ ਹੱਥ ਆਉਂਦਾ, ਧਨ ਹੱਥ ਆਉਂਦਾ, ਤੇ ਦੂਜਿਆਂ ਦੇ ਕੋਲੇ ਰਹਿੰਦਾ ਨਹੀਂ। ਜਿਹੜੇ ਨਿਰਾਸਾ ਨਹੀਂ ਨਾ ਚਿਰ ਚਿੱਤ, ਉਹਦੇ ਪਾਸ ਇਹ ਨਾਮ ਧਨ ਨਹੀਂ ਰਹਿੰਦਾ ਹੈ। ਹਰ ਧਨ ਰਾਸ ਨਿਰਾ, ਇਹ ਨਿਰਾਸ ਪੁਰਖ ਨੂੰ ਬਿੱਤ ਧਨ ਹੈ। ਜਿਹੜੇ ਇਸ ਨਾਮ ਦੇ ਧਨ ਤੋਂ ਨਿਰਾਸੇ ਰਹਿੰਦੇ ਹੈ, ਉਹ ਬਿੱਤ ਧਨ 'ਚ ਹੀ ਲੱਗੇ ਰਹਿੰਦੇ ਹੈ। ਹੈ ਤਾਂ ਹਰੀ ਦੇ ਨਾਮ ਧਨ ਦੀ ਪੂੰਜੀ ਲੋਕ ਪਰਲੋਕ ਦੀ, ਪਰ ਨਿਰਾਸਾ ਹੋਵੇ ਪਦਾਰਥਾਂ ਤੋਂ ਫਿਰ ਇਹ ਧਨੀ ਹੋ ਸਕਦਾ ਇਸ ਬਿੱਤ ਕਰਕੇ, ਧਨ ਕਰਕੇ।
ਕਾਟੀ ਬੰਦ ਹਰ ਸੇਵਾ ਲਾਏ,
ਉਹਨਾਂ ਦੀ ਮਹਾਰਾਜ ਸਾਹਿਬ ਜੀ ਨੇ ਅਵਿਦਿਆ ਦੀ ਜਿਹੜੀ ਬੰਦ ਫਾਹੀ ਪਈ ਸੀ ਕੱਢ ਦਿੱਤੀ ਹੈ, ਕਾਟੀ ਬੰਦ
ਹਰ ਸੇਵਾ ਲਾਏ।
ਅਤੇ ਮਮਤਾ ਦੀ ਬੰਦ ਕੱਢ ਦਿੱਤੀ ਹੈ। ਹਰੀ ਦੀ ਸੇਵਾ ਚ ਲਾ ਤੇ ਹੰਗਤਾ ਮਮਤਾ ਕੱਟ ਦਿੱਤੀ। ਆਸਾ ਤ੍ਰਿਸ਼ਨਾ ਦੇ ਜਿਹੜੇ ਪਏ ਹੋਏ ਸੀ ਇਹਦੇ ਅੰਦਰ ਛੌੜ ਭਰਮ ਦੇ, ਉਹ ਵੀ ਕੱਢ ਦਿੱਤੇ। ਹਰੀ ਦੀ ਸੇਵਾ 'ਚ ਮਹਾਰਾਜ ਸਾਹਿਬ ਲਾਤੇ।
ਹਰ ਹਰ ਭਗਤ RAM ਗੁਣ ਗਾਏ,
ਉਹ ਹਰ ਹਰ ਪਰਮੇਸ਼ਰ ਦੇ ਭਗਤ ਜਿਹੜੇ ਹੈ, ਹਰੀ ਜੋ ਰਾਮ ਹੈ ਸਭ ਨੂੰ ਹਰੇ ਭਰੇ ਕਰਨ ਵਾਲਾ, ਉਸ ਦੀ ਭਗਤੀ ਕਰਦੇ ਹੈ ਤੇ Kirtan ਚ ਪਾ ਕੇ ਗੁਣਾਂ ਨੂੰ ਗਾਉਂਦੇ ਹਨ।
ਬਾਜੇ ਅਨਹਦ ਬਾਜਾ।
ਉਹਨਾਂ ਦੇ ਇੱਕ ਰਸ ਸਤਨਾਮ ਵਾਹਿਗੁਰੂ ਦੇ ਬਾਜੇ ਅਨਹਦ ਬਾਜੇ ਵੱਜੇ ਆਏ ਹਨ। ਬਾਜੇ ਅਨਹਦ ਇੱਕ ਰਸ ਅਜਪਾ ਜਾਪ ਜਿਹੜਾ ਪ੍ਰਗਟ ਹੋਣਾ, ਇਹ ਬਾਜੇ ਵੱਜੇ ਆਏ ਹੈ। ਬਾਜੇ ਅਨਹਦ ਹੱਦ ਤੋਂ ਰਹਿਤ ਜੋ ਪਰਮੇਸ਼ਰ ਹੈ, ਬਾਜੇ ਉਚਾਰਦੇ ਹੈ, ਉਹਨਾਂ ਅੰਦਰ ਬਾਜੇ ਪ੍ਰਗਟ ਹੋਇਆ ਹੈ।
ਰਸਕ ਰਸਕ ਗੁਣ ਗਾਵ ਹੈ ਹਰ ਜਨ,
ਹਰੀ ਦੇ ਜਨ ਚਿੱਤ ਨੂੰ ਰਸਾ ਰਸਾ ਕੇ, ਰਸਕ ਰਸੀਏ ਪ੍ਰੇਮੀ ਹੋ ਕੇ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਉਂਦੇ ਹਨ।
ਆਪਣਾ ਗੁਰਦੇਵ ਨਿਵਾਜਾ।
ਇਹ ਭਾਈ ਆਪਣੇ ਸਤਿਗੁਰੂ ਦੇਵ ਜੀ ਨੇ ਉਹਨਾਂ ਨੂੰ ਇਹ ਨਵਾਜਾ ਪਾਲਿਆ ਹੈ, ਸੱਚੇ ਪਾਤਸ਼ਾਹ ਨੇ ਇਹ ਨਵਾਜਾ ਵਡਿਆਇਆ ਹੈ, ਦਾਤ ਦਿੱਤੀ ਹੈ।
ਰਹਾਉ ਆਏ ਬਨਿਓ ਪੂਰਬਲਾ ਭਾਗ,
ਸਾਧ ਸੰਗਤ ਜੀ, ਪੂਰਬਲੇ ਜਨਮਾਂ ਦਾ ਕੋਈ ਕਰਮ ਸੀ, ਉਹ ਨਿਸ਼ਕਾਮ ਕਰਮ ਕੀਤੇ ਹੋਏ ਸੀ, ਉਹਦਾ ਫਲ ਆ ਕੇ ਬਣ ਗਿਆ, ਬ੍ਰਹਮ ਗਿਆਨ ਹੋ ਗਿਆ, ਗੁਰੂ ਸਾਹਿਬ ਦਾ ਮਿਲਾਪ ਹੋ ਗਿਆ।
ਜਨਮ ਜਨਮ ਕਾ ਸੋਇਆ ਜਾਗ।
ਹੇ ਸਿੱਖਾ, ਹੁਣ ਜਨਮਾਂ ਜਨਮਾਂ ਦਾ ਵਿਦਿਆ ਨੀਂਦ ਜਿਹੜਾ ਸੁੱਤਾ ਪਿਆ ਹੈ, ਇਸ ਤੋਂ ਵੱਲੋਂ ਜਾਗ ਪਾਓ, ਸਾਵਧਾਨ ਹੋ ਜਾ ਤੂੰ ਗਿਆਨ ਅਵਸਥਾ 'ਚ।
ਗਈ ਗਿਲਾਨ ਸਾਧ ਕੈ ਸੰਗ,
ਜਿਹੜੀ ਨਫ਼ਰਤ ਸੀ, ਕਾਮ ਕ੍ਰੋਧ ਲੋਭ ਮੋਹ ਹੰਕਾਰਾਂ ਦੇ ਨਾਲ ਪਿਆਰ ਸੀ, ਹੁਣ ਇਹਨਾਂ ਵੱਲੋਂ ਗਲਾਨੀ ਹੋ ਗਈ। ਸਾਧ ਸੰਗਤ ਦੇ ਵਿੱਚ ਮਿਲਣੇ ਕਰਕੇ ਜਿਹੜਾ ਕਿਸੇ ਤੇ ਨਫ਼ਰਤ ਕਰਨੀ ਸੀ, ਕਿਸੇ ਨੂੰ ਬੁਰਾ ਕਹਿਣਾ ਸੀ, ਭਲਾ ਕਹਿਣਾ ਸੀ, ਮਿੱਤਰ ਸੱਤਰ ਕਹਿਣਾ ਸੀ, ਇਹ ਅਵਿਦਿਆ ਕਰਕੇ ਸੀ। ਸਾਧ ਸੰਗਤ ਕਰਕੇ ਗਿਲਾਨੀ ਚਲੀ ਗਈ।
ਮਨ ਤਨ ਰਾਤੋ ਹਰ ਕੈ ਰੰਗ।
ਫਿਰ ਹੁਣ ਮਨ ਕਰਕੇ ਤਨ ਕਰਕੇ ਹਰੀ ਅਕਾਲ ਪੁਰਖ ਦੇ ਪ੍ਰੇਮ 'ਚ ਰੰਗੇ ਗਏ ਹਾਂ।
ਰਾਖੇ ਰਾਖਨ ਹਾਰ ਦਇਆਲ,
ਰੱਖਣ ਵਾਲੇ ਪਰਮੇਸ਼ਰ ਦਿਆਲੂ ਨੇ ਕਿਰਪਾ ਕਰਕੇ ਆਪਦੇ ਬਣਾ ਕੇ ਰੱਖ ਲਿਆ।
ਨਾ ਕਿਛ ਸੇਵਾ ਨਾ ਕਿਛ ਘਾਲ।
ਸਾਡੇ ਕੋਲੋਂ ਕੋਈ ਸਾਧ ਸੰਗਤ ਦੀ ਸੇਵਾ ਵੀ ਨਹੀਂ ਹੋਈ ਤੇ ਨਾ ਆਪ ਤਪੱਸਿਆ ਰੂਪੀ ਘਾਲਣਾ ਕਰ ਸਕੇ ਅਸੀਂ। ਸਾਡੇ ਕੋਲ ਸਰੀਰ ਕਰਕੇ ਜਿਹੜੀ ਤਪੱਸਿਆ ਕਰਨੀ ਸੀ ਜਾਂ ਸਾਧ ਸੰਗਤ ਦੀ ਟਹਿਲ ਕਰਨੀ ਸੀ, ਇਹ ਨਹੀਂ ਹੋਈ। ਨਾ ਕੋਈ ਸੇਵਾ, ਨਾ ਕੁਛ ਘਾਲ, ਨਾ ਕੋਈ ਸਰੀਰ ਕਰਕੇ ਸੇਵਾ ਹੋਈ ਹੈ, ਨਾ ਬਾਣੀ ਕਰਕੇ ਜਪ ਕਰਨ ਨੂੰ ਕੋਈ ਘਾਲਣਾ ਕਮਾਈ ਕਰ ਸਕੇ ਹਾਂ।
ਕਰ ਕਿਰਪਾ ਪ੍ਰਭ ਦੀਨ ਕੀਨੀ ਦਇਆ,
ਇਹ ਤਾਂ ਕਿਰਪਾ ਕਰਨ ਵਾਲਾ ਪ੍ਰਭੂ ਹੈ, ਉਸ ਨੇ ਕਿਰਪਾ ਕਰਕੇ ਦਿਆਲਤਾ ਕੀਤੀ ਹੈ, ਦਿਆਲੂ ਸਰੂਪ ਨੇ।
ਬੂੜਤ ਦੁਖ ਮਹਿ ਕਾਢ ਲਿਆ।
ਅਸੀਂ ਜੰਮਣ ਮਰਨ ਦੇ ਸੰਸਾਰ 'ਚ ਦੁੱਖ ਸੀ ਜਿਹੜਾ, ਇਸ ਤੋਂ ਕੱਢ ਲਿਆ ਕਿਰਪਾ ਕਰਕੇ ਪਦਾਰਥਾਂ ਰੂਪੀ ਪਾਣੀ ਚੋਂ।
ਸੁਣ ਸੁਣ ਉਪਜਿਓ ਮਨ ਮਹਿ ਚਾਉ।
ਸੁਣਿਆ ਸਰਧਾ ਤੇ ਭਰੋਸੇ ਰੂਪੀ ਕੰਨਾਂ ਨਾਲ, ਸੁਣਿਆ ਸਤ ਸ਼ਾਸਤਰਾਂ ਦੁਆਰਾ, ਸੁਣਿਆ ਸੰਗਤ ਦੁਆਰਾ, ਮਨ 'ਚ ਚਾਅ ਉਤਸ਼ਾਹ ਪੈਦਾ ਹੋ ਗਿਆ ਵਾਹਿਗੁਰੂ ਦਾ।
ਆਠ ਪਹਿਰ ਹਰ ਕੇ ਗੁਣ ਗਾਉ।
ਉਹਨਾਂ ਦੀ ਸੰਗਤ ਕਰਕੇ ਅੱਠੇ ਪਹਿਰ ਵਾਹਿਗੁਰੂ ਦੇ ਗੁਣ ਗਾਉਣ ਲੱਗ ਗਏ।
ਗਾਵਤ ਗਾਵਤ ਪਰਮ ਗਤ ਪਾਈ।
ਕਿ ਭਾਈ ਜਿਹੜੇ ਗਾਉਂਦੇ ਆ ਪਰਮੇਸ਼ਰ ਨੂੰ, ਉਹਨਾਂ ਸੰਤਾਂ ਭਗਤਾਂ ਗੁਰਾਂ ਨਾਲ ਮਿਲ ਕੇ ਜਦੋਂ ਗਾਉਣ ਵਾਲੇ ਹੋ ਕੇ ਗਾਇਆ, ਗਾਉਂਦਿਆਂ ਗਾਉਂਦਿਆਂ ਪਰਮਗਤੀ ਕੇਵਲ ਮੋਖ ਨੂੰ ਪਾ ਲਿਆ।
ਗੁਰ ਪ੍ਰਸਾਦ ਨਾਨਕ ਲਿਵ ਲਾਈ।
ਇਹ ਭਾਈ ਸਤਿਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਹੋਈ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਉਸ ਪਰਮੇਸ਼ਰ 'ਚ ਲਿਵ ਲਾਉਣਾ ਕੀਤੀ ਹੈ।
ਰਾਮਕਲੀ ਮਹੱਲਾ ਪੰਜਵਾ। ਕੌਡੀ ਬਦਲੈ ਤਿਆਗੈ ਰਤਨ।
ਇਹ ਜੀਵ ਦੀ ਐਸੀ ਹਾਲਤ ਢਿੱਲੀ ਹੈ, ਕੌਡੀ ਬਦਲਾ ਤਿਆਗੈ ਰਤਨ। ਜਿਵੇਂ ਇੱਕ ਸਾਧੂ ਕੋਲੇ ਸਾਧ ਸੰਗਤ ਜੀ ਰਤਨ ਸੀ, ਉਹਦੀ ਗੋਦੜੀ 'ਚ ਬੰਨਿਆ ਸੀ। ਠੱਗਾਂ ਨੇ ਸੋਚਿਆ ਸਾਧ ਬੜਾ ਭੁੜਕਦਾ ਫਿਰਦਾ, ਖੁਸ਼ ਹੋਇਆ ਫਿਰਦਾ, ਇਹਦੇ ਕੋਲੇ ਭਜਨ ਤਾਂ ਇਹ ਕਰਦਾ ਨਹੀਂ, ਇਹਦੇ ਕੋਲੇ ਮਾਇਆ ਜ਼ਰੂਰ ਹੈ ਜਿਹਦੇ ਹੌਸਲੇ 'ਚ ਤੁਰਿਆ ਫਿਰਦਾ। ਉਹਨਾਂ ਨੂੰ ਸੋਚਿਆ ਵੀ ਸੰਤ ਦੀ ਸੇਵਾ ਕਰੋ, ਫਿਰ ਪਤਾ ਲੱਗੂ। ਦੋ ਚਾਰ ਪੜਾਵਾਂ 'ਚ ਤੀਰਥ ਯਾਤਰਾ ਨੂੰ ਸੰਤ ਤੁਰਿਆ ਜਾਂਦਾ ਸੀ। ਖੋਂਦੇ ਪਿਆਉਂਦੇ ਦੇ ਪੱਲਿਓਂ ਪ੍ਰੇਮ ਪੈ ਗਿਆ ਠੱਗਾਂ ਦੇ ਨਾਲ। ਠੱਗ ਕਹਿਣ ਲੱਗੇ, ਮਹਾਰਾਜ ਆਪਾਂ ਦੇਵੀ ਦੇ ਦੁਆਰੇ ਚੱਲਣਾ ਹੈ, ਉੱਥੇ ਕੌਡਾਂ ਪੈਸੇ ਦੀਆਂ ਚੜਾਵਾਂਗੇ, ਤੁਸੀਂ ਐਂ ਕਰੋ ਆਹ ਕੌਡਾਂ ਲਿਆਓ ਪੈਸੇ ਦੀਆਂ। ਸੰਤ ਲਿਆਇਆ ਬਾਣੀਏ ਤੋਂ। ਉਹਨਾਂ ਠੱਗਾਂ ਨੇ ਜਾਂ ਤਾਂ ਕੌਡੀ ਲੁਕੋ ਲਈ ਤੇ ਜਾਂ ਰਹਿ ਗਈ ਰਾਹ 'ਚ ਕਿਤੇ ਡਿੱਗ ਪਈ ਤੇ ਜਾਂ ਬਾਣੀਏ ਨਾ ਦਿੱਤੀ। ਇਹ ਕਹਿਣ ਲੱਗੇ, ਸੰਤ ਜੀ ਕੌਡੀ ਘੱਟ ਲਿਆਏ ਹੋ ਤੁਸੀਂ ਪੈਸਿਆਂ ਦੀ। ਇਹ ਕਹਿੰਦਾ ਮੈਂ ਹੁਣੇ ਜਾਂਦਾ ਬਾਣੀਏ ਕੋਲੇ। ਠੱਗ ਕਹਿੰਦੇ ਬਾਬਾ ਜੀ ਆਹ ਗੋਦੜੀ ਨਹੀਂ ਤੁਹਾਨੂੰ ਤੁਰਨ ਦਿੰਦੀ, ਇਹ ਜਰਾ ਲਾਹ ਕੇ ਰੱਖ ਦਿਓ, ਟੋਹ ਲਿਆ ਸੀ ਵੀ ਗੋਦੜੀ 'ਚ ਰਤਨ ਆ ਇਹਦੇ। ਉਹ ਗੋਦੜੀ ਜਿਸ ਵਕਤ ਲੈ ਲਈ, ਸਾਧ ਕੌਡੀ ਦੇ ਲਾਲਚ ਵਿੱਚ ਭੱਜ ਗਿਆ। ਉਹਨਾਂ ਗੋਦੜੀ ਪਾੜ ਕੇ ਵਿੱਚੋਂ ਰਤਨ ਕੱਢ ਲਿਆ। ਨਾ ਉੱਥੇ ਠੱਗ ਕੋਈ ਤੇ ਬਾਬਾ ਬਾਣੀਏ ਨੇ ਝਗੜ ਕੇ ਆਇਆ। ਬਾਣੀਏ ਨੇ ਕੌਡੀ ਤੇ ਕਹਿੰਦੇ ਰਾਹ 'ਚ ਡਿੱਗ ਪਈ ਹੋਣੀ ਹੈ। ਇਸ ਪ੍ਰਕਾਰ ਜਿਵੇਂ ਉਹ ਫਕੀਰ ਦੀ ਸਾਖੀ ਹੈ,
ਕੌਡੀ ਬਦਲੈ ਤਿਆਗੈ ਰਤਨ।
ਉਹ ਕੌਡੀ ਦੇ ਬਦਲੇ ਆਪਦੀ ਗੋਦੜੀ ਦਾ ਰਤਨ ਗਵਾ ਬੈਠਾ ਸੀ। ਇਸੇ ਪ੍ਰਕਾਰ ਕੌਡੀ ਹੈ ਮਾਇਆ, ਇਹਦੇ ਬਦਲੇ ਹੇ ਜੀਵ ਰਤਨ ਪਰਮੇਸ਼ਰ ਦਾ ਨਾਮ ਹੈ। ਗੁਰ ਕਾ ਸ਼ਬਦ ਰਤਾਨਾ ਹੀਰੇ ਜਿਤ ਜੜਾਉ, ਇਹਨੂੰ ਛੱਡੀ ਬੈਠਾ ਤੂੰ।
ਛੋੜ ਜਾਏ ਤਾਹੂ ਕਾ ਜਤਨ।
ਜਿਹੜੇ ਪਦਾਰਥ ਤੈਂ ਛੱਡ ਜਾਣੇ, ਜਿਨ੍ਹਾਂ ਸੰਬੰਧੀਆਂ ਤੈਨੂੰ ਛੱਡ ਜਾਣਾ, ਉਹਨਾਂ ਦੇ ਯਤਨ 'ਚ ਲੱਗਾ ਹੋਇਆ ਰਾਤ ਨੇ।
ਸੋ ਸੰਚੈ ਜੋ ਹੋਛੀ ਬਾਤ।
ਉਹ ਪਦਾਰਥਾਂ ਨੂੰ ਇਕੱਠੇ ਕਰਨਾ ਹੈ, ਜਿਹੜੀ ਤੁੱਛ ਗੱਲ ਹੈ, ਲੋਕਾਂ ਨਾਲ ਝਗੜ ਝਗੜ ਕੇ, ਛਲ ਕਰਕੇ, ਫਰੇਬ ਕਰਕੇ, ਧੋਖੇਬਾਜ਼ੀ ਕਰਕੇ।
ਮਾਇਆ ਮੋਹਿਆ ਟੇਢੋ ਜਾਤ।
ਹੇ ਮਾਇਆ ਦੇ ਮੋਹਿਆ, ਵੇਦ ਸ਼ਾਸਤਰਾਂ ਦੀ ਸਿੱਖਿਆ ਵੱਲੋਂ ਟੇਢਤਾਈ ਵੱਲ ਕੁਸੰਗਤ ਵਿੱਚ ਹੀ ਜਾਣਾ ਹੈ ਤੂੰ, ਦੁਰਮਤ ਵਿੱਚ ਹੀ ਲੱਗਾ ਹੋਇਆ ਹੈ,
ਅਭਾਗੇ ਤੈ ਲਾਜ ਨਾਹੀ।
ਟੇਢਾ ਕੁਸੰਗਤ ਵਿੱਚ ਜਾਣਾ ਹੈ। ਹਾਂਜੀ,
ਅਭਾਗੇ ਤੈ ਲਾਜ ਨਾਹੀ।
ਹੇ ਭਾਗਾਂ ਤੋਂ ਹੀਣਿਆ, ਤੈਨੂੰ ਲੱਜਿਆ ਨਹੀਂ ਆਉਂਦੀ ਹੈ ਆਪਣੇ ਜੀਵਨ ਦੀ।
ਸੁਖ ਸਾਗਰ ਪੂਰਨ ਪਰਮੇਸ਼ਰ।
ਜੋ ਸੁੱਖਾਂ ਦਾ ਸਮੁੰਦਰ ਹੈ, ਸਾਰਿਆਂ ਥਾਂ 'ਚ ਪੂਰਨ ਹੈ, ਪਰਮੇਸ਼ਰ ਦੀ ਵਿਭੂਤੀ ਵਾਲਾ ਹੈ ਪਰਮੇਸ਼ਰ।
ਹਰ ਨਾ ਚੇਤਿਓ ਮਨ ਮਾਹੀ।
ਉਸ ਹਰੀ ਨੂੰ ਭਾਈ ਤੂੰ ਮਨ 'ਚ ਕਦੇ ਚੇਤੇ ਨਹੀਂ ਕੀਤਾ, ਜਿਹੜਾ ਤੇਰੇ ਮਨ 'ਚ ਹੀ ਰਹਿੰਦਾ ਹੈ, ਐਡਾ ਨੇੜੇ ਉਸ ਨੂੰ ਕਦੇ ਮਨ 'ਚ ਨਹੀਂ ਚੇਤੇ ਕੀਤਾ।
ਰਹਾਉ। ਅੰਮ੍ਰਿਤ ਕੌਰਾ ਵਿਖਿਆ ਮੀਠੀ।
ਵੇਖ ਭਾਈ, ਅੰਮ੍ਰਿਤ ਤਾਂ ਕੌੜਾ ਲੱਗਦਾ, ਵਿਖਿਆ ਜਿਹੜੀ ਸ਼ਰਾਬ ਪੀਣੀ ਹੈ ਤੈਨੂੰ ਮਿੱਠੀ ਲੱਗਦੀ ਹੈ, ਤੇ ਵਿਖਿਆ ਜਗਤ ਝੂਠ ਤਮਾਕੂ ਮਿੱਠਾ ਲੱਗਦਾ, ਪਿਆਰਾ ਲੱਗਦਾ। ਰਾਤ ਨੇ ਸਿਗਰਟਾਂ ਨਾਲ ਮਰੇ ਕੁੱਤੇ ਵਰਗੀ ਬੋ ਆਉਂਦੀ ਰਹਿੰਦੀ ਤੇਰੇ ਕੋਲੋਂ, ਇਹੋ ਜਿਹੇ ਭੈੜੇ ਕੰਮ ਕਰਦੇ ਤੂੰ। ਅੰਮ੍ਰਿਤ ਗੁਰੂ ਕਾ ਛਕ ਕੇ ਇਹਨੂੰ ਜਗਤ ਨੂੰ ਝੂਠ ਨੂੰ ਛੱਡਦਾ ਨਹੀਂ ਹੈ, ਤੈਨੂੰ ਕਰਮਾਂ ਦੀ ਮਾਰ ਪਈ, ਇਹੀ ਜਿਹੀ ਹਾਲਤ ਤੇਰੀ ਹੈ। ਅੰਮ੍ਰਿਤ ਕੌੜਾ, ਅੰਮ੍ਰਿਤ ਨਾਮ ਇਵੇਂ ਕੌੜਾ ਹੈ, ਵਿਖਿਆ ਮਾਇਆ ਤੈਨੂੰ ਮਿੱਠੀ ਅਜੈ ਰੂਪ ਲੱਗਦੀ।
ਸਾਕਤ ਕੀ ਬਿਧ ਨੈਨੋ ਡੀਠੀ।
ਇਹ ਸਾਗਤਾਂ ਦੀ ਵਿਧੀ ਹੈ, ਦੇਖ ਲਓ ਅੱਖਾਂ ਨਾਲ ਵੇਖੀ ਹੈ। ਇਹ ਸਾਗਤ ਪੁਰਖ ਕਿਉਂ ਕਰਦੇ, ਅੰਮ੍ਰਿਤ ਨਾਮ ਨਹੀਂ ਜਪਦੇ ਤੇ ਵਿਖਿਆ ਸ਼ਰਾਬ ਤੇ ਤਮਾਕੂ ਨੋਸ਼ੀ ਕਰਦੇ ਰਹਿੰਦੇ ਹੈ। ਅੱਜ ਕੱਲ੍ਹ ਇੱਕ ਹੋਰ ਨਵਾਂ ਚੱਲਿਆ, ਜਰਦਾ ਖਾਂਦੇ ਆ ਕਿ ਤਮਾਕੂ ਚੱਬਣ ਦਾ ਨਾਮ ਜਰਦਾ ਰੱਖਿਆ। ਇਹ ਮਾਝੇ 'ਚ ਬਹੁਤ ਭੈੜੀ ਆਦਤ ਪਈ ਹੈ ਲੋਕਾਂ ਨੂੰ। ਅੰਮ੍ਰਿਤ ਕੌੜਾ,
ਅੰਮ੍ਰਿਤ ਕੌਰਾ ਵਿਖਿਆ ਮੀਠੀ।
ਇੱਧਰਲੇ ਲੋਕ ਖਾਨੀ ਬਚੇ ਆ ਕਿ ਉਦੋਂ ਵੀ ਡੁੱਬੇ ਹੋਏ ਹੈ। ਹਾਂਜੀ ਚਲੋ।
ਅੰਮ੍ਰਿਤ ਕੌਰਾ ਵਿਖਿਆ ਮੀਠੀ।
ਅੰਮ੍ਰਿਤ ਕੌੜਾ, ਅੰਮ੍ਰਿਤ ਨਾਮ ਸੱਚੇ ਪਾਤਸ਼ਾਹ ਦਾ ਕੌੜਾ ਲੱਗਦਾ, ਵਿਖਿਆ ਮਾਇਆ ਜਗਤ ਝੂਠ ਅਵਿਦਿਆ ਮਿੱਠੀ ਪਿਆਰੀ ਲੱਗਦੀ ਹੈ।
ਸਾਕਤ ਕੀ ਬਿਧ ਨੈਨੋ ਡੀਠੀ।
ਇਹ ਸਾਗਤ ਪੁਰਖਾਂ ਦੀ ਵਿਧੀ ਹੈ, ਨੇਤਰਾਂ ਨਾਲ ਵੇਖੀ ਅੱਛੀ ਤਰ੍ਹਾਂ ਜਮਾ ਕੇ।
ਕੂੜ ਕਪਟ ਅਹੰਕਾਰ ਰੀਝਾਨਾ।
ਵਰਾਗ ਵੇਕ ਰੂਪੀ ਨੇਤਰਾਂ ਵਾਲਿਆਂ ਨੂੰ ਦੇਖਣਾ ਕੀਤੀ ਹੈ। ਹਾਂਜੀ,
ਕੂੜ ਕਪਟ ਅਹੰਕਾਰ ਰੀਝਾਨਾ।
ਝੂਠ ਬੋਲਣ ਵਿੱਚ, ਕਪਟ ਛਲਣ ਕਰਨ ਵਿੱਚ, ਹੰਕਾਰ ਵਿੱਚ ਹਰ ਵਕਤ ਰੀਝ ਕਰਦਾ, ਬੜਾ ਪ੍ਰਸੰਨ ਹੋਇਆ ਰਹਿੰਦਾ ਝੂਠ ਬੋਲਣ ਵਿੱਚ, ਛਲ ਕਰਨ ਵਿੱਚ।
ਨਾਮ ਸੁਨਤ ਜਨ ਬਿਛੂ ਡਸਾਨਾ।
ਜਦ ਜਦੋਂ ਕੋਈ ਪਰਮੇਸ਼ਰ ਦਾ ਨਾਮ ਉੱਚੀ ਉਚਾਰੇ ਬਾਣੀ ਪੜ੍ਹੇ, ਜਾਣੀ ਬਿੱਛੂ ਡੰਗ ਮਾਰ ਜਾਂਦਾ, ਕਹਿੰਦੇ ਸੌਣ ਨਹੀਂ ਦਿੰਦਾ, ਇਹ ਕਿੱਥੇ ਉੱਚੀ ਉੱਚੀ ਬੋਲਦਾ ਹੈ।
ਮਾਇਆ ਕ
ਬਿੱਛੂ ਜਿਹੜਾ ਹੁੰਦਾ ਸਾਧ ਸੰਗਤ ਜੀ, ਉਹਦਾ ਡੰਗ ਮਾਰੇ ਤੋਂ ਪੱਥਰ ਖਿੱਲ ਬਣ ਕੇ ਸੰਖੀਆ ਬਣਦਾ, ਇੰਨਾ ਉਹਦਾ ਡੰਗ ਹੈ। ਜਿਸ ਵਕਤ ਸੱਤਰ ਹਜ਼ਾਰ ਬਿੱਛੂ ਇਕੱਠਾ ਹੀ ਡੰਗ ਮਾਰੇ, ਇੰਨਾ ਮੌਤ ਦਾ ਸਾਧ ਸੰਗਤ ਜ਼ਹਿਰ ਚੜ੍ਹਦੀ ਹੈ ਜਦੋਂ ਸਰੀਰ ਛੁੱਟ ਜਾਂਦਾ। ਇੰਨੀ ਆਤਮ ਪੁਰਾਣ 'ਚ ਜ਼ਹਿਰ ਦੱਸੀ ਹੈ, ਸੱਤਰ ਹਜ਼ਾਰ ਬਿੱਛੂ ਦੇ ਡੰਗ ਜਿੰਨਾ ਮੌਤ ਦਾ ਦੁੱਖ ਹੈ। ਇਉਂ ਨਾਮ ਸੁਣ ਕੇ ਯਾਨੀ ਬਿੱਛੂ ਨਹੀਂ ਉਸ ਨੇ ਡੰਗ ਮਾਰਿਆ।
ਮਾਇਆ
ਇਹ ਨਹਿਰਾਂ ਆਪਣੇ ਨਦੀਆਂ ਦੇ ਵਿੱਚ ਹੁੰਦੇ, ਗੰਗਾ ਆਦਿਕਾਂ ਦੇ ਵਿੱਚ, ਗਿਆ ਆਦਿਕਾਂ ਦੇ ਵਿੱਚ ਹੈ, ਕੱਛੂ ਵਰਗਾ ਇਹਦਾ ਆਕਾਰ ਹੁੰਦਾ ਅਤੇ ਉੱਤੇ ਚਿੱਤ ਮਤਾਲਾ ਥੋੜ੍ਹੀਆਂ ਥੋੜ੍ਹੀਆਂ ਦੇ ਵਿੱਚ ਖੋਪਰੀ ਜਿਹੜੀ ਕੱਛੂ ਦੀ ਹੁੰਦੀ ਜਿਵੇਂ, ਉਸ ਪ੍ਰਕਾਰ ਉੱਤੇ ਵਿੱਚ ਚਿਟਕਣੇ ਜਿਹੇ ਹੁੰਦੇ ਆ ਥੋੜ੍ਹੇ ਥੋੜ੍ਹੇ। ਉਹ ਬਿੱਛੂ ਹੁੰਦੇ ਹੈ ਜੇ ਬੜੇ ਜ਼ਹਿਰੀਲੇ, ਪਾਣੀ 'ਚ ਹੀ ਰਹਿੰਦੇ ਹਰ ਵਕਤ।
ਮਾਇਆ ਕਾਰਨ ਸਦ ਹੀ ਝੂਰੈ।
ਇਹ ਉਹ ਮਾਇਆ ਦੇ ਵਾਸਤੇ ਹੈ ਵੀ ਜੀਵ ਸਦਾ ਤੂੰ ਝੂਰਦਾ ਰਹਿੰਦਾ ਹੈ। ਆਪਾਂ ਤਾਂ ਬਿੱਛੂ ਕਹਿੰਦੇ ਠੂਹੇ ਨੂੰ, ਉਹ ਬਿੱਛੂ ਹੋਰ ਹੁੰਦਾ ਹੈ।
ਮਨ ਮੁਖ ਕਬਹਿ ਨ ਉਸਤਤ ਕਰੈ, ਮਾਇਆ ਕਾਰਨ ਸਦ ਹੀ ਝੂਰੈ।
ਮਾਇਆ ਇਹ ਮਾਇਆ ਦੇ ਕਾਰਨ ਵਾਸਤੇ ਸਦਾ ਝੋਰਿਆਂ 'ਚ ਪਿਆ ਰਹਿੰਦਾ, ਝੁਰਦਾ ਰਹਿੰਦਾ ਹੈ।
ਮਨ ਮੁਖ ਕਬਹਿ ਨ ਉਸਤਤ ਕਰੈ।
ਇਹ ਨੰਨੇ ਨੂੰ ਸਿਹਾਰੀ ਹੈ ਭਾਈ ਤੁਹਾਡੇ ਮਨਮੁਖ ਵਾਲੇ ਨੂੰ ਸਾਰਿਆਂ ਦੀ। ਮਨ ਕਰਕੇ ਮੁਖ ਕਰਕੇ ਵਾਹਿਗੁਰੂ ਦੀ ਕਦੇ ਉਸਤਤ ਨਹੀਂ ਕਰਦਾ। ਜੇ ਮਨਮੁਖ ਸ਼ਬਦ ਹੋਵੇ ਤਾਂ ਮਨਮੁਖ ਨਹੀਂ ਉਸਤਤ ਕਰਦਾ। ਮਨ ਕਰਕੇ ਤੇ ਮੁਖ ਕਰਕੇ ਕਦੇ ਮੂੰਹ ਨਾਲ ਵੀ ਨਹੀਂ ਜਪਦਾ ਤੇ ਮਨ ਨਾਲ ਵੀ ਕੀ ਜਪਣਾ ਸੀ, ਵਾਹਿਗੁਰੂ ਦੀ ਸਿਫਤ ਨਹੀਂ ਕਰਦਾ ਹੈ।
ਨਿਰਭਉ ਨਿਰੰਕਾਰ ਦਾਤਾਰ,
ਉਹ ਨਿਰਭਉ ਹੈ, ਭੈ ਤੋਂ ਰਹਿਤ ਹੈ, ਮੈਕੀ ਆਕਾਰਾਂ ਤੋਂ ਰਹਿਤ ਹੈ ਅਤੇ ਦਾਤਾਂ ਨੂੰ ਦੇਣ ਵਾਲਾ ਹੈ।
ਤਿਸ ਸਿਉ ਪ੍ਰੀਤ ਨ ਕਰੈ ਗਵਾਰ।
ਐਡਾ ਇਹ ਗਵਾਰ ਸਮਝ ਗਵਾਲਿਆਂ ਦੀ ਨਿਆਈਂ ਇੰਦਰੀਆਂ ਰੂਪੀ ਗਾਈਆਂ ਨੂੰ ਵਿਸ਼ੇ ਰੂਪੀ ਘਾਹ ਚੁਗਾਉਣ ਵਾਲਾ ਹੈ। ਉਹ ਵਾਹਿਗੁਰੂ ਨਾਲ ਪ੍ਰੀਤੀ ਨਹੀਂ ਕਰਦਾ ਹੈ। ਗਵਾਲ ਚੰਡਾਲ ਦਾ ਨਾਮ ਵੀ ਹੈ, ਗਊਆਂ ਨੂੰ ਕਤਲ ਕਰਨ ਵਾਲਾ ਜਿਹੜਾ ਹੋਵੇ, ਸੁਭ ਬਿਰਤੀਆਂ ਰੂਪੀ ਗਊਆਂ ਨੂੰ ਕਤਲ ਕਰਨ ਵਾਲਾ ਪਰਮਾਰਥ ਵੱਲੋਂ।
ਸਭ ਸਾਹਾਂ ਸਿਰ ਸਭ ਸਾਹਾਂ ਸਿਰ ਸਾਚਾ ਸਾਹ,
ਉਹ ਸਾਰਿਆਂ ਸ਼ਾਹੂਕਾਰਾਂ ਦਾ ਸਿਰੋਮਣੀ ਸੱਚਾ ਸ਼ਾਹ ਪਾਤਸ਼ਾਹ ਹੈ।
ਬੇਮੁਹਤਾਜ ਪੂਰਾ ਪਾਤਸ਼ਾਹ।
ਉਹ ਬੇਮੁਹਤਾਜ, ਕਿਸੇ ਦੀ ਖੁਸ਼ਾਮਦ ਨਹੀਂ ਉਹ ਕਰਾਉਂਦਾ ਤੇ ਪੂਰਨ ਸਾਰਿਆਂ ਥਾਂ 'ਚ ਵਿਆਪਕ ਹੈ, ਪਾਤਸ਼ਾਹ ਹੈ, ਸਰੂਪ ਰੂਪੀ ਤਖਤ ਦਾ ਸ਼ਾਹ ਮਾਲਕ ਹੈ।
ਮੋਹ ਮਗਨ ਲਪਟਿਓ ਭ੍ਰਮ ਗ੍ਰੇਹ,
ਹੇ ਭਾਈ, ਉਸ ਨੂੰ ਛੱਡ ਕੇ ਮੋਹ ਵਿੱਚ ਮਸਤ ਹੋ ਗਿਆ। ਭਰਮ ਕਰਕੇ ਗ੍ਰਹਿ ਸਰੀਰ ਵਿੱਚ, ਨਵਾਂ ਗ੍ਰਹਿਾਂ ਦੀ ਪੂਜਾ ਵਿੱਚ, ਰਾਹੂ ਕੇਤੂ ਤੋਂ ਬੈਲ ਹਮਾਰੇ, ਸਾੜ ਸਤੀ ਹੈ ਖੇਤੀ, ਪਤਰੀ ਹਮਾਰੀ ਬੜੀ ਸ਼ਿਕਾਰਨ ਮਾਰ ਲਿਆਵੇ ਛੇਤੀ। ਇਹ ਗ੍ਰਹਿਾਂ ਦੀ ਪੂਜਾ ਵਿੱਚ ਲੱਗਾ ਹੋਇਆ ਤੂੰ। ਇਹਨਾਂ ਗ੍ਰਹਿਾਂ 'ਚ ਕਿਸੇ ਨੂੰ ਕਹਿੰਦੀ ਰਾਹੂ ਦਾ ਗ੍ਰਹਿ ਚੜ੍ਹਿਆ ਹੋਇਆ, ਕਿਸੇ ਨੂੰ ਕੇਤੂ ਦਾ ਗ੍ਰਹਿ ਚੜ੍ਹਿਆ ਹੋਇਆ, ਕਿਸੇ ਨੂੰ ਸਾੜ ਸਤੀ ਦੱਸ ਦਿੰਦਾ ਹੈ। ਐ ਭਰਮ ਪਾ ਕੇ ਲੋਕਾਂ ਨੂੰ ਗ੍ਰਹਿਾਂ ਦੀ ਪੂਜਾ 'ਚ ਰਾਹੂ ਤੇ ਕੇਤੂ ਤੇ ਸੱਤੇ ਦਿਨ ਇਹ ਨੌ ਹੈ। ਇਹਨਾਂ ਨੌਹਾਂ ਗ੍ਰਹਿਾਂ ਦੀ ਪੂਜਾ 'ਚ ਹੀ ਲੋਕਾਂ ਨੂੰ ਭਰਮਾ ਕੇ ਲਾ ਛੱਡਦਾ, ਵਾਹਿਗੁਰੂ ਦਾ ਭਜਨ ਨਹੀਂ ਕਰਦਾ। ਭਰਮ ਗ੍ਰਹਿ ਇਉਂ ਦੇਹ ਦਾ ਮਾਨ ਰੂਪੀ ਭਰਮ ਗ੍ਰਹਿ ਘਰ 'ਚ ਪਿਆ ਹੋਇਆ, ਭਰਮ ਰੂਪੀ ਘਰ 'ਚ ਪਿਆ ਹੋਇਆ, ਭਰਮ ਕੇ ਸੰਸਾਰ ਰੂਪੀ ਘਰ 'ਚ ਆਵੇ ਜਾਵੇਂਗਾ। ਭਰਮ ਦਾ ਗ੍ਰਹਿ ਗ੍ਰਸਿਆ ਹੋਇਆ ਹੈ, ਤੂੰ ਪਕੜਿਆ ਹੋਇਆ ਹੈ।
ਨਾਨਕ ਤਰੀਐ ਤੇਰੀ ਮਿਹਰ।
ਸਤਿਗੁਰੂ ਜੀ ਕਹਿੰਦੇ ਨੇ, ਹੇ ਵਾਹਿਗੁਰੂ, ਆਪ ਦੀ ਮਿਹਰਬਾਨੀ ਹੋਵੇ ਤਾਂ ਇਹ ਸੰਸਾਰ ਤੋਂ ਤਰਿਆ ਜਾਂਦਾ ਹੈ। ਕਿਰਪਾ ਕਰੋ, ਆਪ ਦੀ ਮਿਹਰ ਕਰੋ, ਇਹ ਬੰਧਨਾਂ ਤੋਂ ਛੁੱਟੀਏ।
ਮੋਹ ਮਗਨ ਲਪਟਿਓ ਭ੍ਰਮ ਗਿਰਹਿ, ਨਾਨਕ ਤਰੀਐ ਤੇਰੀ ਮਿਹਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੱਲ੍ਹ ਤੋਂ ਸਾਧ ਸੰਗਤ ਜੀ ਸ੍ਰੀ ਅਖੰਡ ਪਾਠ ਚਾਰ ਜੋੜ ਪ੍ਰਕਾਸ਼ ਹੋਏ ਹੈ, ਇਹਨਾਂ ਦੇ ਭੋਗ ਪੈਣਗੇ ਤੇ ਕੱਲ੍ਹ ਪਹਿਲਾ ਦੀਵਾਨ ਹੈ ਉਹ ਸ਼ੁਰੂ ਹੋਵੇਗਾ। ਕੱਲ੍ਹ ਤੋਂ ਆਰੰਭ ਦੀਵਾਨ, ਜਿਸ ਦੀਵਾਨ ਵਿੱਚ ਗੁਣੀ ਗਿਆਨੀ ਅੱਗੇ ਕਣਕ ਜੀ ਹੁਣੀ ਸਾਨੂੰ ਸੁਣਾ ਚੁੱਕੇ ਹੈ। ਜਿਹੜੇ ਜਿਹੜੇ ਗੁਰਮੁਖ ਪਿਆਰੇ ਆ ਰਹੇ ਹੈ, ਜੋ ਜੋ ਆਉਣਗੇ ਗੁਰਮੁਖ, ਉਹਨਾਂ ਤੋਂ ਸੁਣਨ ਦਾ, Kirtan ਦਾ, ਭਜਨ ਦਾ ਲਾਹਾ ਲਿਆ ਕਰੋ ਸੰਗਤਾਂ। ਤਿੰਨ ਦਿਨ ਜੁੜ ਕਰਕੇ ਹੱਥੀਂ ਸੇਵਾ ਕਰੋ ਮਾਈ ਭਾਈ ਮਿਲ ਕੇ, ਤੇ Kirtan ਕਥਾ ਜੋ ਮੁਖਿਆਨ।